ਤਾਂ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਇਸ YouTube channel ਦੇ ਵਿੱਚ। ਅੱਜ ਆਪਾਂ ਇੱਕ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹਮੇਸ਼ਾ ਤੁਹਾਡੇ ਪ੍ਰਸ਼ਨ ਹੁੰਦੇ ਹੈਗੇ ਵੀ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਕਿੰਨੀਆਂ ਪੋਸਟਾਂ ਖਾਲੀ ਆ, ਕਦੋਂ ਪੋਸਟ ਆਉਣਗੀਆਂ। ਤਾਂ ਅੱਜ ਆਪਾਂ ਇੱਕ ਥੋੜ੍ਹਾ ਜਿਹਾ ਡਾਟਾ ਲੈ ਕੇ ਆਏ ਹਾਂ। ਇਹ ਅਫੀਸ਼ੀਅਲ ਵੈਬਸਾਈਟ ਤੇ ਤਾਂ ਹੈ ਨਹੀਂ, ਪਰ ਅੱਗਿਓਂ ਅਪਲੋਡ ਹੋ ਕੇ ਆਪਣੇ ਕੋਲ ਪਹੁੰਚਿਆ। ਤੇ ਜਿੰਨਾ ਡਾਟਾ ਮੈਂ ਤੁਹਾਡਾ ਇਸ ਵੀਡੀਓ ਦੇ ਵਿੱਚ ਸ਼ੇਅਰ ਕਰ ਰਿਹਾ, ਇਸ ਤੋਂ ਜ਼ਿਆਦਾ ਹੀ ਪੋਸਟਾਂ ਖਾਲੀ ਆ, ਕਿਉਂਕਿ ਆਪਣਾ ਅਫੀਸ਼ੀਅਲ ਡਾਟਾ ਤਾਂ ਵਿਭਾਗ ਦੇ ਨਹੀਂ ਰਿਹਾ, ਐਜੂਕੇਸ਼ਨ ਡਿਪਾਰਟਮੈਂਟ ਅਫੀਸ਼ੀਅਲ ਡਾਟਾ ਸਾਂਝਾ ਨਹੀਂ ਕਰ ਰਿਹਾ, ਵੀ ਕਿਤੇ ਬੇਰੁਜ਼ਗਾਰਾਂ ਨੂੰ ਪਤਾ ਨਾ ਲੱਗ ਜੇ ਵੀ ਕਿੰਨੀਆਂ ਪੋਸਟਾਂ ਖਾਲੀ ਆ ਤੇ ਫਿਰ ਇਹ ਪੋਸਟਾਂ ਦੀ ਮੰਗ ਕਰਨਗੇ। ਪਰ ਮੈਂ ਤੁਹਾਨੂੰ ਮੋਟਾ ਮੋਟਾ ਫਿਰ ਵੀ ਦੱਸ ਦਿੰਦਾ, ਪੰਜਾਬ ਦੇ ਸਰਕਾਰੀ ਐਲੀਮੈਂਟਰੀ ਸਕੂਲਾਂ ਵਿੱਚ ਪੰਜ ਹਜ਼ਾਰ ਛੇ ਸੌ ਅਠੱਤੀ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਪਈਆਂ ਹਨ। ਇਹ ਜਿਹੜੇ ਐਲੀਮੈਂਟਰੀ ਸਕੂਲ ਆ, ਇਹ ਜਿਹੜੀਆਂ ਪਿਛਲੀਆਂ ਤਿੰਨ ਚਾਰ ਭਰਤੀਆਂ ਹੋਈਆਂ ਛਿਆਹਠ ਪੈਂਤੀ ਉਣਾਹਠ ਚੁਰਾਨਵੇਂ ਜਾਂ ਤੇਈ ਸੌ ਚੌਂਹਠ, ਉਹਨਾਂ ਤੋਂ ਇਲਾਵਾ ਫਿਰ ਅੱਗੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਤਿੰਨ ਹਜ਼ਾਰ ਛੇ ਸੌ ਬਾਰਾਂ ਹੋਰ ਅਧਿਆਪਕਾਂ ਦੀ ਲੋੜ ਹੈ। ਕੁੱਲ ਉੱਨੀ ਹਜ਼ਾਰ ਤਿੰਨ ਸੌ ਤੀਹ ਸਕੂਲਾਂ ਵਿੱਚੋਂ ਚੌਵੀ ਸੌ ਇਕਵੰਜਾ ਸਕੂਲ ਅਜਿਹੇ ਹਨ ਜਿੱਥੇ ਸਿਰਫ ਇੱਕ ਹੀ ਅਧਿਆਪਕ ਆ। ਇਸ ਤੋਂ ਵੀ ਵੱਧ ਮਾੜੀ ਗੱਲ ਇਹ ਹੈ ਕਿ ਸੱਤ ਹਜ਼ਾਰ ਇੱਕ ਸੌ ਬਿਆਸੀ ਸਕੂਲਾਂ ਵਿੱਚ ਪੰਜਾਹ ਪ੍ਰਤੀਸ਼ਤ ਤੋਂ ਵੀ ਘੱਟ ਵਿਦਿਆਰਥੀ ਹਨ। ਬਾਕੀ ਮੈਂ ਤੁਹਾਨੂੰ ਦੱਸਦਾ ਵੀ ਉੱਨੀ ਸੌ ਬਾਨਵੇਂ ਅਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜੀਆਂ ਭਰਤੀਆਂ ਹੋਈਆਂ ਸੀ ਉਸ ਸਮੇਂ ਦੀ ਸਰਕਾਰ ਵੇਲੇ, ਅਤੇ ਉਹਨਾਂ ਦੀ ਰਿਟਾਇਰਮੈਂਟ ਵੀ ਦੋ ਹਜ਼ਾਰ ਪੱਚੀ ਵਿੱਚ ਸੀ, ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ, ਉਹ ਵੀ ਕਾਫੀ ਅਧਿਆਪਕ ਰਿਟਾਇਰ ਹੋ ਰਹੇ ਹੈ ਹੋ ਗਏ ਹਨ, ਅਤੇ ਇਹਦੇ ਬਾਰੇ ਵੀ ਆਪਾਂ ਨੂੰ ਡਿਪਾਰਟਮੈਂਟ ਨੇ ਕੁਛ ਨਹੀਂ ਦੱਸਿਆ। ਸੋ ਪੋਸਟਾਂ ਬਹੁਤ ਜ਼ਿਆਦਾ ਖਾਲੀ ਹਨ, ਸਰਕਾਰ ਪਿਛਲੇ ਤਿੰਨ ਸਾਲਾਂ ਤੋਂ ਕੋਈ ਪੋਸਟ ਨਹੀਂ ਭਰ ਰਹੀ। ਤੋ ਸੋ ਆਪਣੇ ਜਿੰਨੀਆਂ ਵੀ ਯੂਨੀਅਨਾਂ ਬਣੀਆਂ ਹੋਈਆਂ, ਚਾਹੇ ਉਹ ਈ ਟੀ ਟੀ cadre ਦੀ ਯੂਨੀਅਨ ਆ, ਚਾਹੇ ਉਹ Master cadre ਆ, ਚਾਹੇ ਉਹ ਲੈਕਚਰਰ cadre ਆ, ਉਹਨਾਂ ਦਾ ਸਾਥ ਦਿਓ, ਉਹਨਾਂ ਦਾ ਵੱਧ ਤੋਂ ਵੱਧ ਉਹਨਾਂ ਦੇ ਧਰਨੇ ਵਿੱਚ ਸ਼ਮੂਲੀਅਤ ਕਰੋ, ਫੇਰ ਹੀ ਤੁਹਾਡੀਆਂ ਪੋਸਟਾਂ ਆ ਸਕਦੀਆਂ, ਨਹੀਂ ਤੁਹਾਡਾ ਕੋਈ ਹੱਲ ਨਹੀਂ। ਜਿਵੇਂ ਕਿ ਮੈਂ ਪਿਛਲੀਆਂ ਵੀਡੀਓ ਵਿੱਚ ਵੀ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਾ ਹੀ ਰਿਹਾ ਵੀ ਆਪਾਂ ਮਹੀਨੇ ਵਿੱਚ ਦੀ ਇੱਕ ਦਿਨ ਤਾਂ ਧਰਨੇ ਲਈ ਕੱਢ ਹੀ ਸਕਦੇ ਹਾਂ। ਉਨੱਤੀ ਦਿਨ ਆਪਾਂ ਪੜ੍ਹਾਈ ਕਰੋ, ਤੀਹ ਦਿਨ ਹੁੰਦੇ ਆ ਮਹੀਨੇ ਦੇ, ਇੱਕ ਦਿਨ ਧਰਨੇ ਲਈ ਕੱਢ ਲਓ, ਕਿੱਡੀ ਖਾਸ ਗੱਲ ਆ। ਇੱਕ ਦਿਨ ਦੇ ਨਾਲ ਕੁਛ ਨਹੀਂ ਹੋਣ ਲੱਗਿਆ। ਪਰ ਜੇ ਤੁਸੀਂ ਫਾਲਤੂ ਦੇ ਖਰਚੇ ਕਰਦੇ ਰਹੇ, ਅਕੈਡਮੀਆਂ ਦੇ ਵਿੱਚ ਔਨਲਾਈਨ ਬੈਚ ਲੈ ਲਏ, ਫਿਰ ਉਹਦਾ ਕੋਈ ਫਾਇਦਾ ਨਹੀਂ ਜੇ ਪੋਸਟਾਂ ਹੀ ਨਾ ਆਈਆਂ। ਹਰੇਕ ਬੈਚ ਦੀ ਵੈਲਿਡਿਟੀ ਛੇ ਮਹੀਨੇ ਸਾਲ ਦੀ ਹੁੰਦੀ, ਉਹ ਐਕਸਪਾਇਰ ਹੋ ਜਾਣਾ, ਫਿਰ ਦੁਬਾਰਾ ਪੈਸੇ ਲਾਉਂਦੇ ਫਿਰ। ਸੋ ਇਹਦਾ ਹੱਲ ਇਹੀ ਆ, ਆਪਣੀ ਆਪਣੀ ਯੂਨੀਅਨ ਦਾ ਖਾ ਧਿਆਨ ਦਿਓ, ਉਹਨਾਂ ਦੇ ਨਾਲ ਸਾਥ ਦਿਓ। ਖਾਸ ਤੌਰ 'ਤੇ ਜਿਹੜੀ ਈ ਟੀ ਟੀ cadre ਆ, ਉਹ ਤਾਂ ਜਮੀ ਹੁਣ ਠੰਡੀ ਪਈ ਪਈ ਆ, ਉਹਨਾਂ ਦਾ ਤਾਂ ਇੱਦੋਂ ਵੀ ਬੁਰਾ ਹਾਲ ਆ। ਬਾਕੀ ਚਲੋ Master cadre ਦਾ ਆਪਾਂ ਕਹਿ ਲਈਏ ਵੀ ਚੱਲ ਰਹੇ ਆ ਵਧੀਆ, ਉਹਨਾਂ ਦੀਆਂ ਪੋਸਟਾਂ ਸ਼ਾਇਦ ਜਲਦੀ ਆ ਜਾਣ, ਲੈਕਚਰ cadre ਦੀਆਂ ਵੀ ਪੋਸਟਾਂ ਜਲਦੀ ਆ ਜਾਣ, ਕਿਉਂਕਿ ਉਹ ਸੰਘਰਸ਼ ਕਰ ਰਹੇ ਆ। ਸੋ ਸੰਘਰਸ਼ ਨਾਲ ਹੀ ਪੋਸ ਪੋਸਟਾਂ ਆਉਣੀਆਂ। ਧੰਨਵਾਦ ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸ ਤਰ੍ਹਾਂ ਦੀਆਂ ਐਜੂਕੇਸ਼ਨਲ ਵੀਡੀਓ ਲਈ।